ਲੋ ਜੀ, Jalandhar central ਦੀ ਸਿਆਸਤ ਦੇ ਵਿੱਚ ਇੱਕ ਵਾਰ ਫੇਰ ਹਲਚਲ ਪੈਦਾ ਹੋ ਗਈ ਹੈ। ਕਹਿੰਦੇ ਨੇ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। Jalandhar central ਦੇ ਵਿਧਾਇਕ ਰਮਨ ਕੁਮਾਰ ਅਰੋੜਾ, ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਸਨ, ਉਹਨਾਂ ਦਾ protocol ਵਾਪਸ ਮਿਲ ਗਿਆ। ਜੀ ਬਿਲਕੁਲ, ਵੈਸੇ ਤਾਂ protocol ਕਿਤੇ ਜਾਂਦਾ ਨਹੀਂ ਹੈ, MLA ਤਾਂ MLA ਹੀ ਰਹਿੰਦਾ ਹੈ ਜਦੋਂ ਤੱਕ ਕਿ ਨਵੇਂ ਇਲੈਕਸ਼ਨ ਨਾ ਹੋ ਜਾਣ। ਪਰ ਇਸ ਇਲਾਕੇ 'ਚ ਹਲਕਾ ਇੰਚਾਰਜ ਲਾਤੇ ਗਏ ਸਨ ਆਮ ਆਦਮੀ ਪਾਰਟੀ ਵੱਲੋਂ ਨਿਤਿਨ ਕੋਹਲੀ ਨੂੰ। ਉਸ ਤੋਂ ਬਾਅਦ ਜਦੋਂ ਤੋਂ ਬੇਲ ਤੇ ਬਾਹਰ ਆਏ ਨੇ ਰਮਨ ਕੁਮਾਰ ਅਰੋੜਾ, ਜੋ ਕਿ ਵਿਧਾਇਕ ਨੇ, ਉਹਨਾਂ ਦੀਆਂ ਰਾਜਨੀਤਿਕ ਗਤੀਵਿਧੀਆਂ ਨਾ ਦੇ ਬਰਾਬਰ ਸਨ। ਪਰ ਹੁਣ ਅਚਾਨਕ ਇੱਕ ਵੱਡਾ ਬਦਲਾਅ ਹੋਇਆ, ਇੱਕ protocol ਦੀ ਜਿਹੜੀ ਹੈ ਤਸਵੀਰ ਸਾਹਮਣੇ ਆਈ ਹੈ। ਇਹ ਲੈਟਰ ਤੁਹਾਨੂੰ ਦਿਖਾ ਰਹੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜੋ ਵਿਧਾਨ ਸਭਾ ਦੀ ਬੈਠਕ ਹੋਣ ਜਾ ਰਹੀ ਹੈ, ਜੋ ਸੈਸ਼ਨ ਹੋਣ ਜਾ ਰਿਹਾ ਹੈ, ਉਸ ਦਾ ਇੱਕ ਵਿਸ਼ੇਸ਼ ਨਿਯੋਤਾ ਦਿੱਤਾ ਗਿਆ ਜੀ ਰਮਨ ਕੁਮਾਰ ਅਰੋੜਾ ਨੂੰ। ਪੰਜਾਬ ਦੇ ਸਪੀਕਰ ਜੋ ਮਾਣਯੋਗ ਨੇ, ਉਹਨਾਂ ਵੱਲੋਂ ਭੇਜਿਆ ਗਿਆ ਇਹ ਲੈਟਰ ਹੈ। ਇਸ ਦੇ ਨਾਲ ਨਾਲ ਇਸ ਸਮਾਗਮ 'ਚ, ਯਾਨੀ ਕਿ ਇਸ ਮੀਟਿੰਗ 'ਚ ਪਹੁੰਚਣ ਵਾਸਤੇ, ਸਮਾਗਮ ਤਾਂ ਕਹਿ ਰਿਹਾ ਕਿਉਂਕਿ ਇਹ ਇਤਿਹਾਸਿਕ ਚੀਜ਼ਾਂ ਹੁੰਦੀਆਂ ਨੇ, ਕਦੀ ਵੀ ਤੁਸੀਂ ਇਦਾਂ ਨਹੀਂ ਸੁਣਿਆ ਹੋਵੇਗਾ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵਿਧਾਨ ਸਭਾ ਦਾ ਖਾਸ ਸੈਸ਼ਨ ਬੁਲਾਇਆ ਜਾ ਰਿਹਾ। ਉਸ ਸੈਸ਼ਨ 'ਚ ਬੁਲਾਉਣ ਵਾਸਤੇ ਵਿਸ਼ੇਸ਼ protocol ਵੀ ਦਿੱਤਾ ਗਿਆ ਹੈ, ਯਾਨੀ ਕਿ ਬਤੌਰ MLA Raman Kumar Arora ਨੂੰ ਇੱਕ ਵਿਸ਼ੇਸ਼ protocol ਵੀ ਮਿਲ ਗਿਆ ਹੈ, ਜੋ ਕਿ ਜਿਸ protocol ਨੂੰ ਖੋਹੇ ਜਾਣ ਦੀ ਗੱਲ ਹੋ ਰਹੀ ਸੀ ਪਿਛਲੇ ਕਈ ਦਿਨਾਂ ਤੋਂ ਕਿ ਭਾਈ MLA Raman Kumar Arora ਹੁਣ ਸਿਆਸੀ ਗਤੀਵਿਧੀਆਂ 'ਚ ਹਿੱਸਾ ਨਹੀਂ ਲੈਣਗੇ, ਪਰ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਉਹਨਾਂ ਨੂੰ ਸੱਦਾ ਦਿੱਤਾ। ਉਸ ਦੀ ਲੈਟਰ ਵੀ ਤੁਹਾਨੂੰ ਦਿਖਾ ਰਿਹਾ। ਇਸ ਦੇ ਨਾਲ ਨਾਲ protocol ਦੀ ਲੈਟਰ ਵੀ ਦਿਖਾ ਰਿਹਾ ਕਿ ਕਿਵੇਂ ਇੱਕ ਅਫਸਰ ਦੀ ਤੈਨਾਤੀ protocol ਦੇ ਰੂਪ ਦੇ ਵਿੱਚ ਉਹਨਾਂ ਵਾਸਤੇ ਕੀਤੀ ਗਈ ਹੈ ਤਾਂ ਕਿ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਦੇ ਸੈਸ਼ਨ 'ਚ ਜ਼ਰੂਰ ਪਹੁੰਚਣ। ਔਰ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਰਮਨ ਕੁਮਾਰ ਅਰੋੜਾ ਇਸ ਸੈਸ਼ਨ 'ਚ ਪਹੁੰਚ ਵੀ ਗਏ ਨੇ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਿਆਸੀ ਝਟਕਾ ਮੰਨਿਆ ਜਾ ਰਿਹਾ ਨਿਤਿਨ ਕੋਹਲੀ ਵਾਸਤੇ, ਕਿਉਂਕਿ ਨਿਤਿਨ ਕੋਹਲੀ ਇੱਕ ਐਸਾ ਚਿਹਰਾ ਸਨ ਸ਼ਹਿਰ ਦੇ ਜਿਨ੍ਹਾਂ ਦੇ ਉੱਤੇ ਕਿੰਗ ਮੇਕਰ ਦਾ ਟੈਗ ਸੀ, ਪਰ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਆਪ ਜੁਆਇਨ ਕਰਵਾ ਕੇ ਹਲਕਾ ਇੰਚਾਰਜ ਲਾਤਾ ਤੇ ਕਿਹਾ ਗਿਆ ਸੀਗਾ ਕਿ ਇਲੈਕਸ਼ਨ ਹੋ ਜਾਣਗੇ। ਇਲੈਕਸ਼ਨ ਤਾਂ ਕੀ ਹੋਣੇ ਸੀ, ਹੁਣ ਰਾਜਨੀਤਿਕ ਤੌਰ ਦੇ ਉੱਤੇ ਵੀ ਰਮਨ ਕੁਮਾਰ ਅਰੋੜਾ ਨੂੰ ਸਕਰੀय ਕਰ ਦਿੱਤਾ ਗਿਆ ਹੈ, ਜਿਸ ਦੇ ਨਾਲ ਕਿਤੇ ਨਾ ਕਿਤੇ ਹੁਣ Jalandhar central ਦੀ ਤਸਵੀਰ ਇੱਕ ਵਾਰ ਫੇਰ ਬਦਲਦੀ ਨਜ਼ਰ ਆਈ ਹੈ। ਇੱਕ ਵਾਰ ਫੇਰ ਉਹ ਲੋਕ ਕਨਫਿਊਜ਼ ਹੋ ਗਏ ਨੇ, Jalandhar central ਦੇ ਲੀਡਰ ਛੋਟੇ ਛੋਟੇ ਵੀ ਕਨਫਿਊਜ਼ ਹੋ ਗਏ ਨੇ ਕਿ ਭਾਈ ਹੁਣ ਕਿੱਧਰ ਜਾਈਏ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਸਿਆਸੀ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਰਮਨ ਕੁਮਾਰ ਅਰੋੜਾ ਨੂੰ ਕੋਈ ਵੀ ਸ਼ਹਿ ਨਹੀਂ ਦੇਗੀ, ਪਰ ਇਸ ਮਸਲੇ ਦੇ ਵਿੱਚ ਤਾਂ ਉਹਨਾਂ ਨੂੰ ਵਿਸ਼ੇਸ਼ ਤੌਰ ਦੇ ਉੱਤੇ ਮਾਣਯੋਗ ਸਪੀਕਰ ਵੱਲੋਂ protocol ਦੇ ਤਹਿਤ ਹੀ ਸੱਦਾ ਦਿੱਤਾ ਗਿਆ ਔਰ ਇਸ ਦੇ ਨਾਲ ਨਾਲ protocol ਦੇ ਰੂਪ ਦੇ ਵਿੱਚ ਦੀ ਤੈਨਾਤੀ ਦਿੱਤੀ ਗਈ ਹੈ ਤਾਂ ਕਿ ਉਹਨਾਂ ਨੂੰ ਉੱਥੋਂ ਦੀ ਉਸ ਸਦਨ ਦੇ ਵਿੱਚ ਪਹੁੰਚਾਇਆ ਜਾ ਸਕੇ। ਸੋ ਹੁਣ ਇਹਨਾਂ ਸਾਰੀਆਂ ਗੱਲਾਂ ਦਾ Jalandhar central ਦੀ ਸਿਆਸਤ ਤੇ ਕੀ ਫਰਕ ਪੈਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਦੇਖੇਗਾ। ਪਰ ਫਿਲਹਾਲ ਇੱਕ ਗੱਲ ਤਾਂ ਕਲੀਅਰ ਹੈ ਕਿ ਅੱਜ ਦਾ ਸੋਮ ਰਮਨ ਕੁਮਾਰ ਅਰੋੜਾ ਵਾਸਤੇ ਮੰਗਲ ਹੋ ਗਿਆ ਹੈ, ਮੰਗਲ ਹੋ ਗਿਆ ਹੈ, ਮੰਗਲ ਹੋ ਗਿਆ ਹੈ।